ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡੀਅਨ ਸਨੋਬਰਡਸ ਲਈ ਨਵੇਂ ਯੂਐਸ ਰਜਿਸਟ੍ਰੇਸ਼ਨ ਨਿਯਮ ਸ਼ੁੱਕਰਵਾਰ ਤੋਂ ਹੋਣਗੇ ਲਾਗੂ। 30 ਦਿਨ ਤੋਂ ਵੱਧ ਰਹਿਣ ਵਾਲਿਆਂ ਨੂੰ ਸਰਕਾਰ ਦੇ ਕੋਲ ਰਜਿਸਟ੍ਰੇਸ਼ਨ ਕਰਨ ਦੀ ਹੋਵੇਗੀ ਲੋੜ। ਪਿਛਲੇ ਮਹੀਨੇ ਲੋਅਰ ਮੇਨਲੈਂਡ ਅਤੇ ਫਰੇਜ਼ਰ ਵੈਲੀ ਦੇ ਵਿੱਚ ਕਈ ਸਰਚ ਵਾਰੰਟਾਂ ਤੋਂ ਬਾਅਦ ਫੈਂਟਨਿਲ ਲੈਬਾਂ ਨੂੰ ਕੀਤਾ ਗਿਆ ਢੇਰੀ, ਸ਼ੱਕੀਆਂ ਨੂੰ ਕੀਤਾ ਗਿਆ ਕਾਬੂ। ਮੈਟਰੋ ਵੈਨਕੂਵਰ ਦਾ ਟਰਾਂਸਲਿੰਕ ਬਿਹਤਰ ਸੇਵਾ ਦੇ ਲਈ ਕਿਰਾਏ ਤੇ ਟੈਕਸ ਵਾਧੇ ਦੀ ਯੋਜਨਾ ਬਣਾ ਰਿਹਾ ਹੈ। ਸੇਵਾਵਾਂ ਨੂੰ ਬਿਹਤਰ ਬਣਾਉਣ ਦੀ ਯੋਜਨਾ ਦਾ ਰੱਖਿਆ ਪ੍ਰਸਤਾਵ। ਖਬਰਾਂ ਵਿਸਥਾਰ ਦੇ ਨਾਲ। ਲੰਮੇ ਸਮੇਂ ਤੋਂ ਆਉਣ ਵਾਲੇ ਸੈਲਾਨੀਆਂ ਅਤੇ ਨਾਲ ਹੀ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਕੈਨੇਡੀਅਨਾਂ ਦੇ ਲਈ ਸਰਹੱਦ ਦੇ ਉੱਤੇ ਸ਼ੁੱਕਰਵਾਰ ਤੋਂ ਸਖਤ ਨਵੇਂ ਨਿਯਮ ਲਾਗੂ ਹੋ ਗਏ ਨੇ ਅਤੇ ਚੇਤਾਵਨੀਆਂ ਨੇ ਕਿ ਸਨੋਬਰਡਸ ਅਤੇ ਹੋਰਾਂ ਨੂੰ ਜਿਹੜਾ ਉਹ ਇਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਨਿਊਯਾਰਕ ਸਥਿਤ ਬਰਾਡੀ ਇਮੀਗ੍ਰੇਸ਼ਨ ਲਾਅ ਨੇ ਕਿਹਾ ਹੈ ਕਿ ਇਹ ਉਹ ਦਿਨ ਹੈ ਜਦੋਂ ਅਮਰੀਕੀ ਸਰਕਾਰ ਕੈਨੇਡੀਅਨ ਸਨੋਬਰਡ ਰਜਿਸਟ੍ਰੇਸ਼ਨ ਲੋੜ ਨੂੰ ਲਾਗੂ ਕਰਨਾ ਸ਼ੁਰੂ ਕਰ ਦੇਵੇਗੀ। ਇਹ ਉਹਨਾਂ ਸਾਰੇ ਕੈਨੇਡੀਅਨਾਂ ਦੇ ਲਈ ਹੈ ਜੋ 30 ਦਿਨਾਂ ਜਾਂ ਫਿਰ ਇਸ ਤੋਂ ਵੱਧ ਸਮੇਂ ਦੇ ਲਈ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਜ਼ਮੀਨੀ ਸਰਹੱਦ ਪਾਰ ਕਰਕੇ ਉੱਥੇ ਰਹਿਣਾ ਚਾਹੁੰਦੇ ਨੇ, ਔਰ ਜੇਕਰ ਉਹ ਆਪਣੀ ਕਾਰ ਸਰਹੱਦ ਪਾਰ ਕਰ ਰਹੇ ਨੇ ਅਤੇ ਲੰਮੇ ਸਮੇਂ ਦੇ ਲਈ ਰਹਿ ਰਹੇ ਨੇ ਤਾਂ ਸਰਕਾਰ ਹੁਣ ਉਹਨਾਂ ਨੂੰ ਰਜਿਸਟਰਡ ਕਰਨ ਦੀ ਲੋੜ ਜਿਹੜੀ ਹੈ ਉਹ ਯਕੀਨੀ ਬਣਾਉਣ ਲਈ ਕਹਿ ਰਹੀ ਹੈ। ਇਮੀਗ੍ਰੇਸ਼ਨ ਜਿਹੜੇ ਮਾਹਰ ਨੇ ਉਹਨਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਹ ਕਾਫੀ ਤੇਜ਼ ਅਤੇ ਸਰਲ ਪ੍ਰਕਿਰਿਆ ਹੈਗੀ ਹੈ। ਤੁਹਾਨੂੰ United States Immigration and Citizenship Services the website ਦੇ ਉੱਤੇ ਜਾਣਾ ਪਵੇਗਾ ਤੇ ਇੱਕ ਖਾਤਾ ਬਣਾਉਣਾ ਪਵੇਗਾ ਅਤੇ ਫਿਰ ਉਹ ਖਾਤਾ ਤੁਹਾਨੂੰ ਇੱਕ ਫਾਰਮ ਤੇ ਲੈ ਜਾਏਗਾ। ਕੋਈ ਫੀਸ ਨਹੀਂ ਹੈ, ਇਸ ਦੇ ਵਿੱਚ ਲਗਭਗ 15 ਮਿੰਟ ਲੱਗਦੇ ਨੇ ਤੇ ਜਦੋਂ ਤੁਸੀਂ ਕੰਮ ਪੂਰਾ ਕਰ ਲੈਂਦੇ ਹੋ ਤਾਂ ਇਹ ਦੱਸੇਗਾ ਕਿ ਤੁਹਾਨੂੰ ਜਿਹੜਾ ਉਹ ਸਰਕਾਰੀ ਨਿਯਮਾਂ ਦੇ ਅਨੁਸਾਰ ਅਧਿਕਾਰਤ ਅਤੇ ਰਜਿਸਟਰਡ ਕੀਤਾ ਗਿਆ ਹੈ। ਤੁਸੀਂ ਜਾਂ ਤਾਂ ਇਸ ਨੂੰ ਪ੍ਰਿੰਟ ਕਰ ਸਕਦੇ ਹੋ ਜਾਂ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਆਪਣੇ ਫੋਨ ਦੇ ਵਿੱਚ ਰੱਖ ਸਕਦੇ ਹੋ, ਪਰ ਤੁਹਾਨੂੰ ਇਸ ਨੂੰ ਆਪਣੇ ਨਾਲ ਰੱਖਣਾ ਪਵੇਗਾ। ਭਾਵੇਂ ਇਹ ਚਿੰਤਾਜਨਕ ਲੱਗਦਾ ਹੈ, ਪਰ ਬਰਾਡੀ ਦਾ ਕਹਿਣਾ ਹੈ ਕਿ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਨੇ ਹਮੇਸ਼ਾ ਸੈਲਾਨੀਆਂ ਨੂੰ ਇਹ ਦਰਸਾਉਣ ਵਾਲੇ ਦਸਤਾਵੇਜ਼ ਆਪਣੇ ਨਾਲ ਰੱਖਣ ਦੀ ਲੋੜ ਕੀਤੀ ਹੈ ਕਿ ਤੁਸੀਂ ਕੌਣ ਹੋ ਅਤੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਤੁਹਾਡੀ ਇਮੀਗ੍ਰੇਸ਼ਨ ਸਥਿਤੀ ਕੀ ਹੈ। ਤੇ ਜਦੋਂ ਕਿ ਅਮਰੀਕਾ ਦੇ ਆਪਣੇ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਲਾਗੂ ਕਰਨ ਦੇ ਵਿੱਚ ਵਾਧਾ ਕੀਤਾ ਹੈ ਤਾਂ ਉਸ ਦਾ ਮੰਨਣਾ ਹੈ ਕਿ ਕੈਨੇਡੀਅਨ ਸਨੋਬਰਡਸ ਨੂੰ ਬੇਤਰਤੀਬੇ ਢਾਂਚੇ ਦੇ ਮਾਮਲੇ ਦੇ ਵਿੱਚ ਡਰਨ ਦੀ ਕੋਈ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਅਮਰੀਕੀ ਸਰਕਾਰ ਦੇ ਕੋਲ ਇਸ ਵੇਲੇ ਜਿਹੜੀਆਂ ਨੇ ਉਹ ਵੱਡੀਆਂ ਜਿਹੜੀਆਂ ਨੇ ਉਹ ਮੱਛੀਆਂ ਨੇ, ਪਰ ਲੱਗਦਾ ਇਹ ਵੀ ਹੈ ਕਿ ਇਹ ਇੱਕ ਨਿਯਮ ਹੈ, ਉਹ ਸੁਰੱਖਿਆ ਨੂੰ ਸਖਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ ਤੇ ਹਾਂ, ਪਾਲਣਾ ਨਾ ਕਰਨ ਦੇ ਉੱਤੇ ਸਜ਼ਾ ਵੀ ਹੋ ਸਕਦੀ ਹੈ। ਪਰ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਸਰਕਾਰ ਦੱਖਣੀ ਫਲੋਰੀਡਾ ਅਤੇ ਐਰੀਜ਼ੋਨਾ ਦੇ ਵਿੱਚ ਦਰਵਾਜ਼ੇ ਖੜਕਾਉਣ ਜਾ ਰਹੀ ਹੈ, ਨਹੀਂ ਤਾਂ ਹਾਲਾਂਕਿ ਬਰਾਡੀ ਨਵੀਂ ਜ਼ਰੂਰਤਾਂ ਦੀ ਪੂਰੀ ਪਾਲਣਾ ਦੀ ਸਿਫਾਰਿਸ਼ ਵੀ ਕਰਦੇ ਨੇ। ਮੰਨ ਲਓ ਕਿ ਤੁਸੀਂ ਇੱਕ ਕੈਨੇਡੀਅਨ ਹੋ ਤੇ ਤੁਹਾਨੂੰ ਕਿਸੇ ਅਪਰਾਧ ਦੇ ਲਈ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਉਹ ਸ਼ਾਇਦ ਇਹ ਪੁੱਛਣਗੇ ਕਿ ਕੀ ਤੁਸੀਂ ਰਜਿਸਟਰਡ ਕੀਤਾ ਹੈ, ਤਾਂ ਇਹ ਕੁਝ ਸਹਾਇਕ ਹੋਵੇਗਾ ਔਰ ਕੁਝ ਸੈਕੰਡਰੀ ਵੀ ਹੋਵੇਗਾ। ਕੁਝ ਅਜਿਹਾ ਨਹੀਂ ਹੈ ਜਿਸ ਨੂੰ ਮੇਰੇ ਸਭ ਤੋਂ ਵਧੀਆ ਅੰਦਾਜ਼ੇ ਅਨੁਸਾਰ ਉਹ ਉੱਚ ਤਰਜੀਹ ਦੇਣ ਜਾ ਰਹੇ ਨੇ। ਲੰਮੇ ਸਮੇਂ ਦੇ ਵਿਜ਼ਟਰ ਵਜੋਂ ਰਜਿਸਟਰ ਨਾ ਹੋਣ ਦੇ ਉੱਤੇ 5000 ਅਮਰੀਕੀ ਡਾਲਰ ਤੱਕ ਦਾ ਜੁਰਮਾਨਾ ਤੇ ਜਿਹੜੀ ਹੈ 6 ਮਹੀਨੇ ਦੀ ਕੈਦ ਜਾਂ ਫਿਰ ਦੋਵੇਂ ਹੋ ਸਕਦੇ ਨੇ। ਬਰਾੜੀ ਦਾ ਇਹ ਵੀ ਕਹਿਣਾ ਹੈ ਕਿ ਇਹ ਧਿਆਨ ਦੇਣਾ ਵੀ ਮਹੱਤਵਪੂਰਨ ਹੈ ਕਿ ਇਹ ਜ਼ਰੂਰਤਾਂ ਪੂਰਵ ਪ੍ਰਭਾਵੀ ਨੇ। ਲੰਮੇ ਸਮੇਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਕੈਨੇਡੀਅਨਾਂ ਨੂੰ ਵੀ ਸ਼ੁੱਕਰਵਾਰ ਤੋਂ ਰਜਿਸਟਰਡ ਹੋਣਾ ਤੇ ਸਬੂਤ ਰੱਖਣਾ ਜ਼ਰੂਰੀ ਹੈ, ਨਹੀਂ ਤਾਂ ਜੁਰਮਾਨੇ ਦਾ ਸਾਹਮਣਾ ਜਿਹੜਾ ਹੈ ਉਹ ਕਰਨ ਦਾ ਜੋਖਮ ਵੀ ਹੈ। ਪਰ ਉਹ ਕਹਿੰਦੇ ਨੇ ਕਿ ਕੈਨੇਡੀਅਨਾਂ ਨੂੰ ਇੱਕ ਬ੍ਰੇਕ ਜ਼ਰੂਰ ਮਿਲਦੀ ਹੈ ਔਰ ਇਹ ਜਾਣਨਾ ਮਹੱਤਵਪੂਰਨ ਹੈ ਕਿ ਫਿੰਗਰਪ੍ਰਿੰਟਸ ਦੀ ਲੋੜ ਨਹੀਂ ਹੈ। ਇਹ ਬ੍ਰਹਿਮੰਡ ਦੇ ਵਿੱਚ ਹਰ ਉਸ ਵਿਅਕਤੀ ਦੇ ਲਈ ਜ਼ਰੂਰੀ ਨੇ ਜੋ ਅਮਰੀਕਾ ਆਉਂਦੇ ਨੇ, ਪਰ ਕੈਨੇਡੀਅਨਾਂ ਨੂੰ ਛੱਡ ਕੇ। BC ਦੇ ਪ੍ਰੀਮੀਅਰ ਡੇਵਿਡ ਈਬੀ ਆਪਣੇ ਅਮਰੀਕਾ ਵਿਰੋਧੀ ਸੰਦੇਸ਼ ਨੂੰ ਜ਼ੋਰਾਂ ਦੇ ਉੱਤੇ ਲੈ ਰਹੇ ਨੇ ਤੇ ਵੀਰਵਾਰ ਨੂੰ ਈਬੀ ਨੇ ਸਾਰੀਆਂ ਸੂਬਾਈ ਏਜੰਸੀਆਂ ਤੇ ਕਰਾਊਨ ਕਾਰਪੋਰੇਸ਼ਨਾਂ ਨੂੰ ਜਿੱਥੇ ਵੀ ਸੰਭਵ ਹੋਵੇ ਅਮਰੀਕੀ ਕੰਪਨੀਆਂ ਦੇ ਨਾਲ ਸੰਬੰਧ ਤੋੜਨ ਦਾ ਨਿਰਦੇਸ਼ ਦਿੱਤਾ ਹੈ। ਇਸ ਦੇ ਵਿੱਚ ਅਮਰੀਕਾ ਆਧਾਰਿਤ ਇਕਰਾਰਨਾਮੇ, ਗੈਰ ਜ਼ਰੂਰੀ ਯਾਤਰਾ ਯੋਜਨਾਵਾਂ ਤੇ ਗਾਹਕੀਆਂ ਜਿਹੜੀਆਂ ਉਹਨਾਂ ਨੂੰ ਰੱਦ ਕਰਨਾ ਹੈ ਤੇ ਉਹਨਾਂ ਨੂੰ ਅਤੇ ਕੈਨੇਡੀਅਨ ਵਿਕਲਪਾਂ ਦੇ ਨਾਲ ਬਦਲਣਾ ਵੀ ਸ਼ਾਮਿਲ ਹੈ। ਈਬੀ ਨੇ ਕਿਹਾ ਕਿ ਅਮਰੀਕੀ ਵਪਾਰਕ ਸੰਗਠਨਾਂ ਦੇ ਵਿੱਚ ਆਪਣੀ ਭਾਗੀਦਾਰੀ ਨੂੰ ਘੱਟ ਤੋਂ ਘੱਟ ਕਰੋ ਤੇ ਇਹ ਯਕੀਨੀ ਬਣਾਓ ਕਿ ਤੁਸੀਂ ਉਹਨਾਂ ਉਮੀਦਾਂ ਨੂੰ ਪੂਰਾ ਕਰ ਸਕਦੇ ਹੋ ਜੋ ਸਾਰੇ ਬ੍ਰਿਟਿਸ਼ ਕੋਲੰਬੀਆ ਵਾਸੀਆਂ ਦੀਆਂ ਨੇ। ਉਹਨਾਂ ਅੱਗੇ ਕਿਹਾ ਹੈ ਕਿ ਜਦੋਂ ਕੋਈ ਵਿਹਾਰਕ ਕੈਨੇਡੀਅਨ ਵਿਕਲਪ ਹੁੰਦਾ ਹੈ ਤਾਂ ਤੁਸੀਂ ਉਸ ਕੰਪਨੀ ਦੀ ਚੋਣ ਕਰ ਰਹੇ ਹੋ, ਉਸ ਪ੍ਰਕਾਸ਼ਨ ਦੀ ਚੋਣ ਕਰ ਰਹੇ ਹੋ, ਉਸ ਸੰਗਠਨ ਦੀ ਚੋਣ ਕਰ ਰਹੇ ਹੋ। ਈਬੀ ਦਾ ਕਹਿਣਾ ਹੈ ਕਿ ਇਹ ਨਿਰਦੇਸ਼ NDP ਦੇ ਬਿੱਲ 7 ਦਾ ਹਿੱਸਾ ਹੈ ਜੋ ਪਾਸ ਹੋਣ ਦੇ ਨੇੜੇ ਹੈ ਤੇ ਸਰਕਾਰ ਨੂੰ ਅਣਪਛਾਤੇ ਅਮਰੀਕੀ ਟੈਰਿਫਾਂ ਦਾ ਤੇਜ਼ੀ ਦੇ ਨਾਲ ਮੁਕਾਬਲਾ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੇਣ ਦੇ ਲਈ ਵੀ ਤਿਆਰ ਕੀਤਾ ਗਿਆ ਹੈ। ਉਹ ਇੱਕ ਜਾਣਬੁੱਝ ਕੇ ਵਪਾਰ ਯੁੱਧ ਦੇ ਜਵਾਬ ਦੇ ਵਿੱਚ ਹੈ ਜਿਸ ਨੂੰ ਉਹ ਕੈਨੇਡਾ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਉਣ ਅਤੇ ਇਸ ਨੂੰ 51ਵਾਂ ਰਾਜ ਬਣਨ ਵੱਲ ਧੱਕਣ ਦੇ ਇਰਾਦੇ ਦੇ ਨਾਲ ਦੱਸਦੇ ਨੇ। ਉਹਨਾਂ ਕਿਹਾ ਕਿ ਸਾਡੇ ਆਪਣੇ ਸੂਬਾਈ ਆਰਥਿਕਤਾ ਤੇ ਆਪਣੀ ਰਾਸ਼ਟਰੀ ਆਰਥਿਕਤਾ ਨੂੰ ਮਜ਼ਬੂਤ ਕਰਨ ਦਾ ਮੌਕਾ ਹੈ ਤੇ ਅਸੀਂ ਪਹਿਲਾਂ ਕਦੇ ਅਜਿਹਾ ਕਿਉਂ ਨਹੀਂ ਕੀਤਾ ਅਤੇ ਇਸ ਦਾ ਕਾਰਨ ਹੈ ਕਿ ਸਾਡੇ ਕੋਲ ਸੰਯੁਕਤ ਰਾਜ ਅਮਰੀਕਾ ਪ੍ਰਤੀ ਵਪਾਰਕ ਜ਼ਿੰਮੇਵਾਰੀਆਂ ਸਨ। ਉਹਨਾਂ ਕਿਹਾ ਕਿ ਇਹ ਉਹ ਵਪਾਰਕ ਜ਼ਿੰਮੇਵਾਰੀਆਂ ਹਨ ਜਿਨ੍ਹਾਂ ਤੋਂ ਰਾਸ਼ਟਰਪਤੀ ਭੱਜ ਗਏ ਔਰ ਪ੍ਰਧਾਨ ਮੰਤਰੀ ਨੇ ਇਹ ਗੱਲ ਤੇ ਵੀ ਜ਼ੋਰ ਦਿੱਤਾ ਹੈ ਕਿ ਇਹ ਕਦਮ ਪ੍ਰਤੀਕਿਰਿਆਤਮਕ ਜਾਂ ਫਿਰ ਵਿਕਲਪਿਕ ਨਹੀਂ ਹੈ ਔਰ ਇਹ ਮੇਰੇ ਵੱਲੋਂ ਸਰਕਾਰ ਨੂੰ ਇੱਕ ਨਿਰਦੇਸ਼ ਵੀ ਹੈ। ਜਨਤਕ ਸੇਵਾ ਦੇ ਮੁਖੀ ਰਾਹੀਂ ਡਾਇਰੈਕਟਰਾਂ ਦੇ ਬੋਰਡਾਂ ਨੂੰ ਅਤੇ ਕਰਾਊਨ ਕਾਰਪੋਰੇਸ਼ਨਾਂ ਨੂੰ ਵੀ ਕਿਹਾ ਹੈ ਔਰ ਉਹਨਾਂ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਕਿ ਇਹ ਨਿਰਦੇਸ਼ ਵਿਆਪਕ ਤੌਰ ਦੇ ਉੱਤੇ ਲਾਗੂ ਹੁੰਦਾ ਹੈ, ਈਬੀ ਨੇ ਸਵੀਕਾਰ ਕੀਤਾ ਹੈ ਕਿ ਉਹਨਾਂ ਮਾਮਲਿਆਂ ਦੇ ਵਿੱਚ ਅਪਵਾਦ ਹੋਣਗੇ ਜਿੱਥੇ ਕੋਈ ਵੀ ਕੈਨੇਡੀਅਨ ਵਿਕਲਪ ਮੌਜੂਦ ਨਹੀਂ ਹੈ।
ਜਿਵੇਂ ਕਿ ਡਾਕਟਰੀ ਸਪਲਾਈ। ਫਿਰ ਵੀ ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਉਹ ਬਹੁਤ ਸਾਰੀਆਂ ਅਮਰੀਕੀ ਚੀਜ਼ਾਂ ਤੇ ਸੇਵਾਵਾਂ ਨੂੰ ਕੈਨੇਡੀਅਨ ਵਿਕਲਪਾਂ ਦੇ ਨਾਲ ਇੱਕੋ ਜਿਹੀ ਕੀਮਤ ਦੇ ਉੱਤੇ ਬਦਲਿਆ ਜਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਅਸੀਂ ਇਸ ਨੂੰ ਪ੍ਰਾਪਤ ਕਰਨ ਦੇ ਲਈ ਨਾਟਕੀ ਵਾਧੂ ਖਰਚੇ ਨਹੀਂ ਉਠਾਉਣ ਜਾ ਰਹੇ ਹਾਂ ਤੇ ਇਸ ਲਈ ਅਸੀਂ ਕਰਾਊਨ ਕਾਰਪੋਰੇਸ਼ਨਾਂ ਅਤੇ ਸਰਕਾਰ ਤੋਂ ਚੰਗੇ ਫੈਸਲੇ ਦੀ ਉਮੀਦ ਕਰ ਰਹੇ ਹਾਂ। ਪਹਿਲਾਂ ਤੋਂ ਚੱਲ ਰਹੇ ਕੰਮ ਦੇ ਸਬੰਧ ਦੇ ਵਿੱਚ ਈਬੀ ਨੇ ਵੀਰਵਾਰ ਨੂੰ ਖੁਲਾਸਾ ਕੀਤਾ ਹੈ ਕਿ ਸੂਬੇ ਨੇ ਪੇਂਡੂ ਖੇਤਰਾਂ ਦੇ ਵਿੱਚ ਆਖਰੀ ਮੀਲ ਇੰਟਰਨੈਟ ਪਹੁੰਚ ਪ੍ਰਦਾਨ ਕਰਨ ਦੇ ਲਈ ਐਲਨ ਮਸਕ ਦੀ ਸਟਾਰਲਿੰਕ ਸੈਟਲਾਈਟ ਸੇਵਾ ਦੇ ਨਾਲ ਇੱਕ ਸੰਭਾਵੀ ਇਕਰਾਰਨਾਮੇ ਦੀ ਪੜਚੋਲ ਕੀਤੀ ਹੈ, ਪਰ ਉਦੋਂ ਤੋਂ ਇਸ ਵਿਚਾਰ ਨੂੰ ਤਿਆਗ ਦਿੱਤਾ ਗਿਆ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਸ਼ੁੱਕਰਵਾਰ ਨੂੰ ਆਪਣੀ ਆਰਥਿਕ ਯੋਜਨਾ ਪੇਸ਼ ਕੀਤੀ ਹੈ, ਜਿਸ ਨੂੰ ਉਹਨਾਂ ਨੇ Canada First Economic Action Plan ਦਾ ਨਾਮ ਦਿੱਤਾ ਹੈ। ਪੋਲੀਐਵ ਦੀ ਯੋਜਨਾ ਦੇ ਵਿੱਚ ਸਭ ਤੋਂ ਹੇਠਲੇ ਆਮਦਨ ਵਾਲੇ ਵਰਗ ਦੇ ਲਈ ਟੈਕਸ ਦਰ ਘਟਾਉਣਾ, 1 ਮਿਲੀਅਨ ਡਾਲਰ ਤੋਂ ਘੱਟ ਕੀਮਤ ਵਾਲੇ ਨਵੇਂ ਘਰਾਂ ਤੇ ਕੈਨੇਡਾ ਦੇ ਵਿੱਚ ਬਣੇ ਵਾਹਨਾਂ ਤੇ GST ਹਟਾਉਣਾ, ਮਿਊਨਿਸਪੈਲਿਟੀਆਂ ਨੂੰ ਇਮਾਰਤਾਂ ਦੇ ਨਾਲ ਸੰਬੰਧਿਤ ਫੀਸਾਂ ਘਟਾਉਣ ਦੇ ਲਈ ਪ੍ਰੋਤਸਾਹਨ ਦੇਣਾ ਤੇ ਅਪ੍ਰੈਂਟਿਸਸ਼ਿਪ ਗ੍ਰਾਂਟ ਨੂੰ ਦੁਬਾਰਾ ਲਾਗੂ ਕਰਨਾ ਅਤੇ ਐਲੂਮੀਨੀਅਮ, ਸਟੀਲ ਅਤੇ ਆਟੋ ਸੈਕਟਰਾਂ ਦੇ ਵਿੱਚ ਕੰਮ ਕਰਦੇ ਵਰਕਰਾਂ ਦੇ ਲਈ ਇੱਕ ਟੈਰਿਫ ਸੁਰੱਖਿਆ ਫੰਡ ਬਣਾਉਣਾ ਸ਼ਾਮਿਲ ਹੈ। ਪੋਲੀਐਵ ਨੇ ਕਿਹਾ ਹੈ ਕਿ ਇਹ ਨੀਤੀਆਂ, ਜਿਸ ਦੇ ਵਿੱਚ ਲਿਬਰਲ ਸਰਕਾਰ ਦੇ ਕਾਨੂੰਨਾਂ ਨੂੰ ਰੱਦ ਕਰਨਾ ਵੀ ਸ਼ਾਮਿਲ ਹੈ, ਜਿਸ ਨੂੰ ਪੋਲੀਐਵ ਸਰੋਤ ਵਿਰੋਧੀ ਜਿਹੜਾ ਉਹ ਕਹਿੰਦੇ ਨੇ, ਔਰ ਅਗਲੇ 5 ਸਾਲਾਂ ਦੇ ਵਿੱਚ ਉਹਨਾਂ ਕਿਹਾ ਕਿ ਸਾਡੀ GDP ਦੇ ਵਿੱਚ ਅੱਧਾ ਟ੍ਰਿਲੀਅਨ ਡਾਲਰ ਦਾ ਵਾਧਾ ਕਰਨਗੀਆਂ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹਿਸਾਬ ਕਿਤਾਬ ਸਟੈਟਿਸਟਿਕਸ ਕੈਨੇਡਾ ਦੇ ਸਾਬਕਾ ਮੁੱਖ ਆਰਥਿਕ ਮਾਹਰ ਫਿਲਿਪ ਕਾਸ ਅਤੇ ਫਾਈਨੈਂਸ ਕੈਨੇਡਾ ਦੇ ਵਿੱਚ ਡਾਇਰੈਕਟਰ ਰਹੇ ਟ੍ਰਿਸ ਸਾਰਜੈਂਟ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਪੋਲੀਐਵ ਨੇ ਐਲਾਨ ਦੇ ਵਿੱਚ ਨਵੀਆਂ ਚੀਜ਼ਾਂ ਵੀ ਸ਼ਾਮਿਲ ਨਹੀਂ ਹੈ ਔਰ ਇਹ ਪਾਰਟੀ ਦੇ ਬਹੁਤ ਸਾਰੇ ਆਰਥਿਕ ਪਲਾਨਾਂ ਦਾ ਸੁਮੇਲ ਹੈ, ਜਿਨ੍ਹਾਂ ਬਾਰੇ ਪਾਰਟੀ ਕਹਿੰਦੀ ਹੈ ਕਿ ਇਹਨਾਂ ਨਾਲ ਅਗਲੇ 5 ਸਾਲਾਂ ਦੇ ਵਿੱਚ ਕੈਨੇਡਾ ਦੀ ਆਰਥਿਕ ਗਤੀਵਿਧੀ ਨੂੰ ਅੱਧਾ ਟ੍ਰਿਲੀਅਨ ਡਾਲਰ ਦਾ ਵਾਧਾ ਹੋਵੇਗਾ। ਟਰਾਂਸਲਿੰਕ ਆਪਣੀਆਂ ਸੇਵਾਵਾਂ ਨੂੰ ਬਿਹਤਰ ਬਣਾਉਣ, ਭੀੜ ਭੜੱਕੇ ਨੂੰ ਘੱਟ ਕਰਨ ਅਤੇ ਪ੍ਰੋਜੈਕਟਾਂ ਨੂੰ ਪੂਰਾ ਕਰਨ ਦੇ ਲਈ ਇੱਕ ਯੋਜਨਾ ਦਾ ਪ੍ਰਸਤਾਵ ਰੱਖ ਰਿਹਾ ਹੈ, ਪਰ ਇਸ ਦੇ ਵਿੱਚ ਮੈਟਰੋ ਵੈਨਕੂਵਰ ਦੇ ਨਿਵਾਸੀਆਂ ਦੇ ਲਈ ਕਿਰਾਏ ਦੇ ਵਿੱਚ ਵਾਧਾ ਤੇ ਟੈਕਸ ਦੇ ਵਿੱਚ ਵਾਧਾ ਸ਼ਾਮਿਲ ਹੋਵੇਗਾ। BC ਸਰਕਾਰ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਜੇਕਰ ਇਸ ਦੀ ਬਾਕੀ ਨਿਵੇਸ਼ ਯੋਜਨਾ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਤਾਂ ਉਹ ਅਗਲੇ 3 ਸਾਲਾਂ ਵਿੱਚ ਮੈਟਰੋ ਵੈਨਕੂਵਰ ਟ੍ਰਾਂਜ਼ਿਟ ਆਪਰੇਟਰ ਨੂੰ 312 ਮਿਲੀਅਨ ਡਾਲਰ ਦੀ ਸੰਚਾਲਨ ਫੰਡਿੰਗ ਪ੍ਰਦਾਨ ਕਰਨਗੇ। ਇਸ ਯੋਜਨਾ ਦੇ ਵਿੱਚ ਕਈ ਸੁਧਾਰ ਕੀਤੇ ਜਾਣਗੇ, ਜਿਸ ਦੇ ਵਿੱਚ 50 ਬੱਸ ਜਿਹੜੇ ਹੈ ਉਹ ਰੂਟਾਂ ਦੇ ਉੱਤੇ ਹੋਰ ਸੇਵਾ, ਨਾਰਥ ਸ਼ੋਰ ਦੀ ਰੈਪਿਡ ਬੱਸ ਦਾ ਵਿਸਥਾਰ ਅਤੇ ਵੈਸਟ ਕੋਸਟ ਐਕਸਪ੍ਰੈਸ ਟ੍ਰੇਨ ਕਾਰਾਂ ਸ਼ਾਮਿਲ ਕਰਨਾ ਵੀ ਸ਼ਾਮਿਲ ਹੈ। ਪਰ ਇਸ ਦਾ ਅਰਥ ਇਹ ਵੀ ਹੋਵੇਗਾ ਕਿ ਜੁਲਾਈ 2026 ਦੇ ਵਿੱਚ ਕਿਰਾਏ ਦੇ ਵਿੱਚ 5% ਵਾਧਾ ਹੋਵੇਗਾ, ਜਿਸ ਤੋਂ ਬਾਅਦ ਸਾਲਾਨਾ 2% ਵਾਧਾ ਹੋਵੇਗਾ ਤੇ ਹਵਾਈ ਅੱਡੇ ਜਾਣ ਦੇ ਲਈ ਮੌਜੂਦਾ ਫੀਸ ਦੇ ਵਿੱਚ 1.50 ਹੋਰ ਜੋੜਿਆ ਜਾਏਗਾ। ਨਾਲ ਹੀ 0.5 ਸੈਂਟ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਹੋਵੇਗਾ, ਜੋ ਕਿ ਇੱਕ ਔਸਤ ਪਰਿਵਾਰ ਦੇ ਲਈ ਲਗਭਗ ਡਾਲਰ 20 ਦੇ ਬਰਾਬਰ ਹੈ। ਮੈਟਰੋ ਵੈਨਕੂਵਰ ਟ੍ਰਾਂਜ਼ਿਟ ਰਾਈਡਰਸ ਦੇ ਕਾਰਜਕਾਰੀ ਨਿਰਦੇਸ਼ਕ ਦਾ ਕਹਿਣਾ ਹੈ ਕਿ ਵੀਰਵਾਰ ਨੂੰ ਫੰਡਿੰਗ ਦਾ ਐਲਾਨ ਯਾਤਰੀਆਂ ਦੇ ਲਈ ਰਾਹਤ ਦਾ ਇੱਕ ਵੱਡਾ ਸਾਹ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਮੇਅਰਾਂ ਨੂੰ 3000 ਤੋਂ ਵੱਧ ਈਮੇਲ ਅਤੇ ਵਿਧਾਇਕਾਂ ਨੂੰ 3000 ਈਮੇਲ ਤਿਆਰ ਕੀਤੀਆਂ ਨੇ। ਇਸ ਦੇ ਲਈ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਸਾਫ਼ ਸਫਾਈ ਜਿਹੜਾ ਉਹ ਸਾਫ਼-ਸਾਫ਼ ਇਹ ਸੁਣਿਆ ਹੈ ਕਿ ਸਵਾਰ ਕਟੌਤੀਆਂ ਨੂੰ ਰੋਕਣਾ ਚਾਹੁੰਦੇ ਨੇ ਤੇ ਉਹ ਅਸਲ ਦੇ ਵਿੱਚ ਹੋਰ ਸੇਵਾ ਚਾਹੁੰਦੇ ਨੇ, ਤੇ ਅਜਿਹਾ ਲੱਗਦਾ ਹੈ ਕਿ ਸਾਨੂੰ ਇਹੀ ਜਿਹੜਾ ਉਹ ਮਿਲਿਆ। ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਟਰਾਂਸਲਿੰਕ ਇਸੇ ਹੀ ਰਫ਼ਤਾਰ ਦੀ ਵਰਤੋਂ ਆਪਣੇ ਇਸ ਰਫ਼ਤਾਰ ਦੀ ਵਰਤੋਂ ਵਿੱਤੀ ਮੁੱਦਿਆਂ ਦੇ ਸਥਾਈ ਹੱਲ ਦੇ ਲਈ ਵੀ ਕਰੇਗੀ। ਇਹ 3 ਸਾਲਾਂ ਦੀ ਯੋਜਨਾ ਹੈ ਤੇ ਇਹ ਉਦੋਂ ਹੁੰਦੀ ਹੈ ਜਦੋਂ ਫੰਡਿੰਗ ਖਤਮ ਹੋ ਜਾਂਦੀ ਹੈ, ਤੇ ਇਹ ਕੁਝ ਸੱਚਮੁੱਚ ਗੰਭੀਰ ਸਮੱਸਿਆਵਾਂ ਨੂੰ ਹੱਲ ਨਹੀਂ ਕਰਦੀ ਜੋ ਅਜੇ ਵੀ ਸਿਸਟਮ ਦੇ ਵਿੱਚ ਬਾਕੀ ਹੈ। ਇਸ ਲਈ ਅਸੀਂ ਸੂਬੇ ਦੇ ਮੇਅਰਾਂ ਨੂੰ ਚੁਣੌਤੀ ਦੇ ਰਹੇ ਹਾਂ ਕਿ ਉਹ ਸਿਰਫ ਇੱਕ ਸਾਲ ਦੇ ਵਿੱਚ ਇੱਕ ਨਵੀਂ ਯੋਜਨਾ ਲੈ ਕੇ ਆਉਣ। ਅਗਰ ਨੇ ਇਹ ਨੋਟ ਕੀਤਾ ਹੈ ਕਿ ਇਹ ਯੋਜਨਾ ਲੰਬੇ ਸਮੇਂ ਤੋਂ ਉਡੀਕੇ ਜਾ ਰਹੇ ਜਿਹੜੇ ਹੈ ਉਹ ਉਡੀਕ ਸਮੇਂ ਦੇ ਉਡੀਕ ਜਾਂ ਫਿਰ ਉਡੀਕੇ ਜਾ ਰਹੇ ਸਕਾਈ ਟ੍ਰੇਨ ਐਕਸਟੈਂਸ਼ਨ ਨੂੰ UBC ਜਾਂ ਫਿਰ SFU ਤੱਕ ਗੰਡੋਲਾ ਦੇ ਲਈ ਫੰਡ ਨਹੀਂ ਦਿੰਦੀ। ਯੋਜਨਾ ਤੇ ਇੱਕ ਜਨਤਕ ਸਲਾਹ ਮਸ਼ਵਰਾ ਪ੍ਰਕਿਰਿਆ ਆਯੋਜਿਤ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ 24 ਅਪ੍ਰੈਲ ਤੱਕ ਟਿੱਪਣੀਆਂ ਸਵੀਕਾਰ ਕੀਤੀਆਂ ਜਾਣਗੀਆਂ। ਮੇਅਰਸ ਕੌਂਸਲ ਅਤੇ ਟਰਾਂਸਲਿੰਕ ਬੋਰਡ ਦੋਵਾਂ ਦੁਆਰਾ 30 ਅਪ੍ਰੈਲ ਨੂੰ ਵੋਟ ਪਾਉਣ ਦੀ ਉਮੀਦ ਹੈ। ਟਰਾਂਸਲਿੰਕ ਹਰ ਸਾਲ 5.5 ਮਿਲੀਅਨ ਸੇਵਾ ਘੰਟੇ ਪ੍ਰਦਾਨ ਜਿਹੜਾ ਉਹ ਕਰਦਾ ਹੈ ਤੇ ਕਮਿਊਟਰ ਟ੍ਰੇਨਾਂ ਤੇ ਸੀ ਬੱਸ ਦੇ ਨਾਲ-ਨਾਲ ਟਰਾਲੀ ਅਤੇ ਨਿਯਮਿਤ ਬੱਸਾਂ ਵੀ ਚਲਾਉਂਦਾ ਹੈ, ਪਰ ਇਸ ਨੂੰ ਪ੍ਰਤੀ ਸਾਲ ਡਾਲਰ 600 ਮਿਲੀਅਨ ਦੀ ਘਾਟ ਦਾ ਸਾਹਮਣਾ ਕਰਨਾ ਪੈਂਦਾ ਹੈ। ਆਵਾਜਾਈ ਮੰਤਰੀ ਮਾਈਕ ਫਾਰਨਵਰਥ ਦਾ ਕਹਿਣਾ ਹੈ ਕਿ ਉਹ ਜਾਣਦੇ ਨੇ ਕਿ ਸੇਵਾਵਾਂ ਦੀ ਲਾਗਤ ਅਤੇ ਇਸ ਦੇ ਸਗੋਂ ਇਸ ਦੇ ਵਧਣ ਦੇ ਨਾਲ ਜਿਹੜੀ ਹੈ ਉਹ ਟਰਾਂਸਲਿੰਕ ਨੂੰ ਇੱਕ ਮਹੱਤਵਪੂਰਨ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸੂਬਾਈ ਫੰਡਿੰਗ ਸਥਿਰ ਸੇਵਾ ਤੇ ਵਿਸਥਾਰ ਦੋਵਾਂ ਦੇ ਲਈ ਆਗਿਆ ਦੇਵੇਗੀ। BC ਦਾ ਪੈਸਾ 10 ਸਾਲਾਂ ਦੇ ਵਿੱਚ 1.5 ਬਿਲੀਅਨ ਡਾਲਰ ਤੋਂ ਇਲਾਵਾ ਹੈ, ਜੋ ਸੰਘੀ ਸਰਕਾਰ ਨੇ ਮਾਰਚ ਦੇ ਵਿੱਚ ਨੈਟਵਰਕ ਲਈ ਐਲਾਨ ਕੀਤਾ ਸੀ। RCMP ਦਾ ਕਹਿਣਾ ਹੈ ਕਿ ਪਿਛਲੇ ਮਹੀਨੇ ਲੋਅਰ ਮੇਨਲੈਂਡ ਅਤੇ ਫਰੇਜ਼ਰ ਵੈਲੀ ਦੇ ਵਿੱਚ ਕਈ ਸਰਚ ਵਾਰੰਟਾਂ ਤੋਂ ਬਾਅਦ ਤਿੰਨ ਵੱਖ-ਵੱਖ ਫੈਂਟਨਿਲ ਲੈਬਾਂ ਨੂੰ ਢਹਿ ਢੇਰੀ ਕੀਤਾ ਗਿਆ ਔਰ ਇੱਕ ਥਾਂ ਤੋਂ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਪਿਟ ਮਿਡੋਜ਼, ਮਿਸ਼ਨ ਅਤੇ ਐਲਡਰ ਗਰੋਵ ਸ਼ਹਿਰਾਂ ਦੇ ਵਿੱਚ ਸਥਿਤ ਫੈਂਟਨਿਲ ਉਤਪਾਦਨ ਪ੍ਰਯੋਗਸ਼ਾਲਾਵਾਂ ਵਿਸ਼ੇਸ਼ ਰਸਾਇਣਿਕ ਪ੍ਰੋਸੈਸਿੰਗ ਜਿਹੜੀ ਹੈ ਉਹ ਉਪਕਰਨਾਂ ਦੇ ਨਾਲ ਲੈਸ ਸਨ, ਜੋ ਅਕਸਰ ਅਕਾਦਮਿਕ ਅਤੇ ਪੇਸ਼ੇਵਰ ਖੋਜ ਸਹੂਲਤਾਂ ਦੇ ਵਿੱਚ ਪਾਏ ਜਾਂਦੇ ਸਨ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚ ਇੱਕ ਨੇ ਜੈਵਿਕ ਰਸਾਇਣ ਵਿਗਿਆਨ ਦੇ ਵਿੱਚ ਉੱਨਤ ਡਿਗਰੀ ਵਾਲਾ ਕੈਮਿਸਟ ਹੋਣ ਦਾ ਦਾਅਵਾ ਕੀਤਾ ਸੀ ਔਰ ਪੁਲਿਸ ਦਾ ਕਹਿਣਾ ਹੈ ਕਿ ਪੰਜ ਵੱਖ-ਵੱਖ ਸ਼ਹਿਰਾਂ ਪਿਟ ਮਿਡੋਜ਼, ਮਿਸ਼ਨ, ਐਲਡਰ ਗਰੋਵ, ਲੈਂਗਲੀ ਅਤੇ ਰਿਚਮੰਡ ਦੇ ਵਿੱਚ ਸਰਚ ਵਾਰੰਟ ਜਿਹੜੇ ਨੇ ਉਹ ਜਾਰੀ ਕੀਤੇ ਜਾਣ ਤੋਂ ਬਾਅਦ 26 ਤੇ 29 ਮਾਰਚ ਦੇ ਵਿਚਕਾਰ ਲੈਬਾਂ ਦਾ ਪਤਾ ਲਗਾਇਆ ਗਿਆ ਸੀ। RCMP ਦਾ ਕਹਿਣਾ ਹੈ ਕਿ ਇਹ ਕਾਰਵਾਈ BC ਆਧਾਰਿਤ ਸੰਗਠਿਤ ਅਪਰਾਧ ਦੀ ਜਾਂਚ ਦਾ ਨਤੀਜਾ ਹੈ, ਜੋ 2023 ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਜੋ ਕਿ ਪੂਰਵ ਆਗਾਮੀ ਰਸਾਇਣਾਂ ਅਤੇ ਵਪਾਰਕ ਪ੍ਰਯੋਗਸ਼ਾਲਾ ਉਪਕਰਨਾਂ ਦੇ ਆਯਾਤ ਦਾ ਮੁਕਾਬਲਾ ਕਰਨ ਦੇ ਲਈ ਸ਼ੁਰੂ ਕੀਤੀ ਗਈ ਸੀ। ਚੀਫ ਸੁਪਰਡੈਂਟ ਸਟੀਫਨ ਲੀ ਨੇ ਕਿਹਾ ਹੈ ਕਿ ਇਸ ਪਾਬੰਦੀ ਨੇ ਕੈਨੇਡਾ ਭਰ ਦੇ ਵਿੱਚ ਫੈਂਟਾਨਿਲ ਦੀਆਂ ਕਈ ਮਿਲੀਅਨ ਸੰਭਾਵੀ ਘਾਤਕ ਖੁਰਾਕਾਂ ਦੇ ਉਤਪਾਦਨ ਅਤੇ ਵੰਡ ਨੂੰ ਰੋਕਿਆ। ਹਾਲਾਂਕਿ ਸਾਰੀਆਂ ਥਾਵਾਂ ਦੇ ਉੱਤੇ ਵਪਾਰਕ ਗ੍ਰੇਡ ਰਸਾਇਣ ਵਿਗਿਆਨ ਉਪਕਰਨਾਂ ਦੀ ਖੋਜ, ਇੱਕ ਅਜਿਹੇ ਵਿਅਕਤੀ ਦੀ ਗ੍ਰਿਫਤਾਰੀ ਤੋਂ ਇਲਾਵਾ ਜਿਸ ਬਾਰੇ ਸਾਨੂੰ ਸ਼ੱਕ ਹੈ ਕਿ ਰਸਾਇਣ ਵਿਗਿਆਨ ਦੇ ਵਿੱਚ ਪਿਛੋਕੜ ਹੈ, ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਉਤਪਾਦਨ ਅਤੇ ਫੰਡ ਦੇ ਵਿੱਚ ਸ਼ਾਮਲ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਸਮੂਹਾਂ ਦੇ ਵਿੱਚ ਵਿਗਿਆਨਕ ਅਤੇ ਤਕਨੀਕੀ ਮੁਹਾਰਤ ਦੇ ਵਿੱਚ ਵੀ ਹੌਲੀ-ਹੌਲੀ ਵਾਧਾ ਹੋਣ ਦੇ ਇੱਕ ਪਰੇਸ਼ਾਨ ਕਰਨ ਵਾਲੇ ਰੁਝਾਨ ਵੱਲ ਇਸ਼ਾਰਾ ਕਰਦੀ ਹੈ। ਸਹਾਇਕ ਕਮਿਸ਼ਨ ਨੇ ਕਿਹਾ ਹੈ ਕਿ ਹਾਲਾਂਕਿ ਇਸ ਮਾਮਲੇ ਅਤੇ ਹੋਰ ਮਾਮਲਿਆਂ ਦੇ ਵਿੱਚ ਅਜੇ ਤੱਕ ਕੋਈ ਸਬੂਤ ਨਹੀਂ ਹੈ ਕਿ ਪ੍ਰਯੋਗਸ਼ਾਲਾਵਾਂ ਸੰਯੁਕਤ ਰਾਜ ਅਮਰੀਕਾ ਦੇ ਲਈ ਤਿਆਰ ਕੀਤੇ ਗਏ ਫੈਂਟਨਿਲ ਦਾ ਉਤਪਾਦਨ ਕਰ ਰਹੀਆਂ ਨੇ, ਪਰ ਇਹ ਟਿੱਪਣੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਫੈਂਟਨਿਲ ਨੂੰ ਕੈਨੇਡਾ ਦੇ ਵਿੱਚ ਤਸਕਰੀ ਕੀਤੇ ਜਾਣ ਬਾਰੇ ਜਿਹੜੀ ਹੈ ਉਹ ਲਗਾਤਾਰ ਬਿਆਨਬਾਜ਼ੀ ਤੋਂ ਬਾਅਦ ਆਈ ਹੈ, ਇੱਕ ਬਿਰਤਾਂਤ ਜਿਸ ਦੀ ਵਰਤੋਂ ਉਸਨੇ ਕੈਨੇਡਾ ਦੇ ਲਗਾਏ ਗਏ ਟੈਰਿਫਾਂ ਨੂੰ ਜਾਇਜ਼ ਠਹਿਰਾਉਣ ਲਈ ਕੀਤੀ ਹੈ। ਆਰਸੀਐਮਪੀ ਦਾ ਕਹਿਣਾ ਹੈ ਕਿ ਜਾਂਚ ਸਰਗਰਮ ਹੈ, ਹੋਰ ਸਬੂਤਾਂ ਦੇ ਨਾਲ-ਨਾਲ ਜ਼ਬਤ ਕੀਤੀਆਂ ਗਈਆਂ ਦਵਾਈਆਂ, ਰਸਾਇਣਾਂ ਸਮੇਤ ਅਜੇ ਵੀ ਪ੍ਰਕਿਰਿਆ ਅਧੀਨ ਹੈ। ਸੁਪਰ ਵੀਜ਼ਾ ਨੂੰ ਲੈ ਕੇ ਕੀ ਕੀ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਅੱਗੇ ਵੀ ਸੁਪਰ ਵੀਜ਼ਾ ਨੂੰ ਲੈ ਕੇ ਕਿਵੇਂ ਦੇ ਬਦਲਾਅ ਆ ਸਕਦੇ ਨੇ ਤੇ ਉਸ ਦੇ ਲਈ ਸਾਨੂੰ ਸਾਰਿਆਂ ਨੂੰ ਇੰਸ਼ੋਰੈਂਸ ਕਰਾਉਣੀ ਕਿੰਨੀ ਜ਼ਰੂਰੀ ਹੈ, ਆਓ ਜਾਣਦੇ ਹਾਂ ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ ਹੋਰਾਂ ਤੋਂ।
ਸੁਪਰ ਵੀਜ਼ਾ ਤੇ ਪੇਰੈਂਟਸ ਇੱਥੇ ਆਉਂਦੇ ਨੇ ਆਪਣੇ ਬੱਚਿਆਂ ਦੇ ਕੋਲੇ, ਗ੍ਰੈਂਡ ਚਿਲਡਰਨਸ ਦੇ ਕੋਲੇ, ਪਰ ਉਸ ਸਮੇਂ ਇੰਸ਼ੋਰੈਂਸ ਬਹੁਤ ਇੰਪੋਰਟੈਂਟ ਹੈ। ਤਾਂ ਇਹਦੇ ਬਾਰੇ ਸਹੀ ਜਾਣਕਾਰੀ ਦੇਣ ਦੇ ਲਈ ਪਰਮਿੰਦਰ ਸਿੰਘ ਥਿੰਦ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਜਦੋਂ ਸੁਪਰ ਵੀਜ਼ਾ ਇੰਸ਼ੋਰੈਂਸ ਦੀ ਗੱਲ ਆਪਾਂ ਕਰਦੇ ਹਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਇਹਦੇ 'ਚ ਰੱਖਣਾ ਚਾਹੀਦਾ ਜੀ?
ਹਾਂਜੀ, ਪਹਿਲੀ ਗੱਲ ਤਾਂ ਜੇ ਆਪਾਂ ਧਿਆਨ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਣੇ ਕੋਲ ਸਪੈਸ਼ਲ ਹੁਣ ਪ੍ਰਮੋਸ਼ਨ ਚੱਲ ਰਹੀ ਹੈ, ਸਪੈਸ਼ਲੀ ਹੁਣ ਵਿਸਾਖੀ ਦੇ ਸਮੇਂ। ਤੇ ਹੁਣ ਇਹ ਵੀ ਜੇ ਕਿਸੇ ਨੇ ਹੁਣ ਸੁਪਰ ਵੀਜ਼ਾ ਲੈਣਾ, ਇਹ ਤੋਂ ਵਧੀਆ ਢੁਕਵਾਂ ਸਮਾਂ ਨਹੀਂ ਹੈਗਾ। ਇੱਕ ਤਾਂ ਹੈ ਵੀ ਹੁਣ ਨਾਲੇ ਤਾਂ ਸੇਵਿੰਗ ਹੈ, ਤੇ ਸੇਵਿੰਗ ਇੱਦਾਂ ਹੈਗੀ, ਜੇ ਐਗਜ਼ਾਮਪਲ ਜੇ ਸਾਰੀਆਂ ਏਜਸ ਵਾਸਤੇ ਸਪੈਸ਼ਲ ਡਿਸਕਾਊਂਟ ਹੈਗਾ, ਕੋਈ ਵੀ ਕਿਸੇ ਦੀ ਏਜ ਹੈਗੀ ਹੈ, ਪਰ ਜੇ ਸਪੈਸ਼ਲੀ ਆਪਾਂ ਐਗਜ਼ਾਮਪਲ ਗੱਲ ਕਰਦੇ ਹਾਂ, 60 ਸਾਲ ਤੋਂ ਥੱਲੇ ਏਜ ਹੈਗੀ ਕਿਸੇ ਪੇਰੈਂਟਸ ਦੀ, ਕੋਈ ਹੈਲਥ ਕੰਡੀਸ਼ਨ ਨਹੀਂ ਹੈਗਾ, $500 ਡਿਡਕਟੇਬਲ ਦੇ ਨਾਲ ਸਾਰੇ ਸਾਲ ਦੀ ਕਿਸ਼ਤ ਬਣੀ ਹੈ 789। ਮੰਥਲੀ ਕਿਸ਼ਤਾਂ ਵੀ ਤੁਸੀਂ ਕਰ ਸਕਦੇ ਹੋ, $65 ਮਹੀਨੇ ਦੀ ਕਿਸ਼ਤ ਬਣਦੀ ਹੈ। ਵੀਜ਼ਾ ਦੀ ਕਵਰੇਜ ਉਦੋਂ ਹੀ ਸ਼ੁਰੂ ਹੋਊਗੀ ਜਦੋਂ ਇੱਥੇ ਆਉਣਗੇ। ਵੀਜ਼ਾ ਨਹੀਂ ਲੱਗਦਾ ਤਾਂ 100% ਮਨੀ ਰੀਫੰਡ ਹੋ ਜਾਊਗੀ। ਹੁਣ ਹੈ ਵੀ ਇਹ ਚੀਜ਼ਾਂ ਤਾਂ ਸਪੈਸ਼ਲ ਹੈਗੀਆਂ ਹੈਗੀਆਂ, ਹੁਣ ਲੈਣ ਤੋਂ ਸਮਾਂ ਕੀ ਕੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ? ਪਹਿਲੀ ਗੱਲ ਤਾਂ ਵੀ ਜਦੋਂ ਉਹਨਾਂ ਬਿਲਕੁਲ ਪੁੱਛੋ, ਇੰਸ਼ੋਰੈਂਸ ਦੋ ਤਰੀਕੇ ਦੀ ਹੈ, ਇੱਕ ਤਾਂ ਕੋਈ ਹੈਲਥ ਕੰਡੀਸ਼ਨ ਹੈਗਾ, ਇੱਕ ਹੈਲਥ ਕੰਡੀਸ਼ਨ ਨਹੀਂ ਹੈਗੀ। ਇੱਕ ਤਾਂ ਜਦੋਂ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟ ਆਉਣ ਦਾ ਉਹਨਾਂ ਨੂੰ ਵੀ ਚਾਅ ਹੁੰਦਾ, ਆਪਾਂ ਨੂੰ ਵੀ ਚਾਅ ਵੀ ਛੇਤੀ ਆ ਜਾਣ। ਆਪਾਂ ਭੁੱਲ ਜਾਂਦੇ ਹਾਂ ਵੀ ਉਹਨਾਂ ਕੋਲ ਦਵਾਈ ਨਵੀਂ ਲੱਗੀ ਹੈ, ਨਹੀਂ ਲੱਗੀ ਹੈ। ਇਸ ਕਰਕੇ ਇੰਸ਼ੋਰੈਂਸ ਯੈਸ ਨਾ ਨੋ ਹੀ ਹੁੰਦਾ, ਅੱਗੇ ਐਕਸਪਲੇਨੇਸ਼ਨ ਨਹੀਂ ਹੁੰਦੀ। ਆਪਾਂ ਇਹੀ ਐਕਸਪਲੇਨ ਇਹ ਨਹੀਂ ਕਰ ਸਕਦੇ ਵੀ ਸਾਡੇ ਕੋਲ ਗੋਲੀ ਲੈਂਦੇ ਸੀ ਜਾਂ ਛੱਡਤੀ, ਹੁਣ ਕਦੀ ਕਦੀ ਲੈਂਦੇ ਨੇ। ਸਿਰਫ ਅਸੀਂ ਇਹੀ ਦੱਸਣਾ ਯੈਸ ਜਾਂ ਨੋ। ਜੇ ਯੈਸ ਹੈਗਾ ਤਾਂ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਹੈਗੀ ਹੈ, ਦੂਜੀ ਜੇ ਨੋ ਹੈ ਤਾਂ ਬਿਲਕੁਲ ਜੇ ਆਪਾਂ ਨੂੰ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਨਹੀਂ ਚਾਹੀਦੀ। ਉਹ ਤੋਂ ਬਾਅਦ ਹੈ ਵੀ ਸਾਨੂੰ ਪਤਾ ਵੀ ਮਿਨੀਮਮ ਜਿਹੜੀ ਰਿਕੁਆਇਰਮੈਂਟ ਹੈਗੀ ਲੱਖ ਡਾਲਰ ਦੀ ਸੁਪਰ ਵੀਜ਼ਾ ਦੀ ਰਿਕੁਆਇਰਮੈਂਟ ਹੈਗੀ ਹੈ।
ਉਹ ਤੋਂ ਬਾਅਦ ਸਾਡੇ ਕੋਲ ਮੰਥਲੀ ਪੇਮੈਂਟ ਰੱਖਣੀ, ਮੰਥਲੀ ਵੀ ਕਰ ਸਕਦੇ ਹਾਂ। ਲੱਖ ਤੋਂ ਵੱਧ ਕਵਰੇਜ ਚਾਹੀਦੀ, ਉਹ ਵੀ ਕਰ ਸਕਦੇ ਹਾਂ। ਮਿਲੀਅਨ ਡਾਲਰ ਤੱਕ ਅਸੀਂ ਕਵਰੇਜ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੇਨ ਪਰਪਸ ਹੈਗਾ, ਉਹ ਤੋਂ ਬਾਅਦ ਡਿਡਕਟੇਬਲ ਰੱਖ ਸਕਦੇ ਹਾਂ। ਡਿਡਕਟੇਬਲ ਦਾ ਮਤਲਬ ਇਹ ਹੈ ਵੀ ਜੇ ਐਗਜ਼ਾਮਪਲ ਕਿਸੇ ਨੇ ਹੁਣ ਪਾਲਿਸੀ ਲਈ ਹੈ ਲੱਖ ਡਾਲਰ ਦੀ, ਹੁਣ ਆਪਾਂ $500 ਡਿਡਕਟੇਬਲ ਰੱਖਿਆ, ਉਹਦੇ ਨਾਲ 15% ਡਿਸਕਾਊਂਟ ਹੋ ਗਿਆ ਪ੍ਰੀਮੀਅਮ ਤੋਂ। ਜੇ 1000 ਰੱਖਦੇ ਹਾਂ ਤਾਂ 20% ਡਿਸਕਾਊਂਟ ਹੋ ਜਾਂਦਾ। ਪਰ ਉਹਦਾ ਮਤਲਬ ਇਹ ਜੇ 500 ਰੱਖਿਆ, 500 ਤੋਂ ਥੱਲੇ ਦਾ ਜਿਹੜਾ ਵੀ ਕਲੇਮ ਅਸੀਂ ਆਪ ਨਜਿੱਠਣਾ। ਜੇ 500 ਤੋਂ ਉੱਪਰ ਦਾ, ਫਿਰ ਸਾਨੂੰ ਇਹ 500 ਦੇਣਾ ਪੈਣਾ ਜੇ ਪਾਲਿਸੀ ਕਲੇਮ ਲੈਣ ਵਾਸਤੇ। ਪਰ ਇਹ ਵੀ ਸਾਨੂੰ 15% ਡਿਸਕਾਊਂਟ ਮਿਲ ਗਿਆ, ਸਾਨੂੰ ਅਜੇ ਲੋੜ ਨਾ ਹੀ ਪਵੇ ਪਾਲਿਸੀ ਦੀ। ਪਰ ਆਹ ਜਿਹੜੀਆਂ ਚੀਜ਼ਾਂ ਨੇ ਮੇਨ ਤਾਂ ਜਦੋਂ ਸਾਡੀ ਅਸੀਂ ਕਵਰੇਜ ਤਾਂ ਲੈਂਦੇ ਹਾਂ ਵੀ ਸਾਡੇ ਵਾਸਤੇ ਉਹ ਕਵਰੇਜ ਕੰਮ ਕਰੇ ਜਦੋਂ ਸਾਨੂੰ ਲੋੜ ਹੈਗੀ ਹੈ। ਇਹ ਨਾ ਹੋਵੇ ਅਸੀਂ ਪੈਸੇ ਬਚਾਉਣ ਖਾਤਰ ਜਿਹੜੀ ਚੀਜ਼ ਦੀ ਚੋਣ ਗਲਤ ਕਰ ਲਈਏ, ਭਾਵੇਂ ਅਸੀਂ ਮਹਿੰਗੀ ਪਾਲਿਸੀ ਵੀ ਲਈ ਹੋਈ ਹੈ, ਪਰ ਇਹ ਨਾ ਹੋਵੇ ਸਾਡੀ ਉਹ ਕੰਮ ਕਰੇ ਹੀ ਨਾ, ਭਾਵੇਂ ਮਿਲੀਅਨ ਦੀ ਪਾਲਿਸੀ ਲਈ ਹੋਈ ਹੈ, ਵੀ ਅਸੀਂ ਚੋਣ ਹੀ ਗਲਤ ਕੀਤੀ ਹੋਈ ਹੈ। ਇਸ ਕਰਕੇ ਜਦੋਂ ਵੀ ਕਿਸੇ ਸੁਪਰ ਵੀਜ਼ਾ ਵਿਜ਼ਟਰ ਆਉਣਾ, ਉਹਨਾਂ ਵਾਸਤੇ ਸਪੈਸ਼ਲੀ ਹਦਾਇਤ ਹੈਗੀ ਹੈ ਵੀ ਸਿਹਤ ਬਾਰੇ ਜ਼ਰੂਰ ਪੁੱਛੋ ਨਾ ਜਦੋਂ ਉਹਨਾਂ ਨੇ ਆਉਣਾ, ਵੀ ਕਿੰਨੇ ਚਿਰ ਤੋਂ ਨਵੀਂ ਦਵਾਈ ਤਾਂ ਨਹੀਂ ਲੱਗੀ। ਉਹਦੇ ਕਰਕੇ ਫਿਰ ਬਹੁਤ ਕਲੇਮ ਡਿਕਲਾਈਨ ਹੋ ਸਕਦੇ ਨੇ।
ਤੇ ਦਿੱਕਤਾਂ ਕੀ ਆ ਜਾਂਦੀਆਂ ਕਿ ਕਦੇ ਕੋਈ ਵਿਅਕਤੀ ਨਾਰਮਲ ਗੋਲੀ ਖਾਂਦਾ ਗਾ ਤਾਂ ਫਿਰ ਵਿੱਚ ਛੱਡਤੀ, ਤਾਂ ਦਿੱਕਤਾਂ ਕੀ ਆਉਂਦੀਆਂ ਜੇ ਇਹ ਨਹੀਂ ਦੱਸਿਆ ਜਾਂਦਾ ਤਾਂ ਜੀ?
ਹਾਂਜੀ, ਦਿੱਕਤਾਂ ਇਹ ਆਉਂਦੀਆਂ, ਜਿਹੜੇ ਆਪਾਂ ਕਹਿੰਦੇ ਬਰੀਕ ਅੱਖਰ ਹੁੰਦੇ ਕੰਪਨੀਆਂ ਦੇ, ਬਰੀਕ ਅੱਖਰਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ। ਕੰਪਨੀ ਕਹਿੰਦੀ ਵੀ ਸਟੇਬਿਲਿਟੀ ਪੀਰੀਅਡ ਚਾਹੀਦਾ। ਸਟੇਬਿਲਿਟੀ ਪੀਰੀਅਡ ਦਾ ਮਤਲਬ ਇਹ ਹੈ, ਉਹ ਕਹਿੰਦੇ ਅਸੀਂ ਕਵਰੇਜ ਕਰ ਦਿਆਂਗੇ ਭਾਵੇਂ ਕੋਈ ਗੋਲੀ ਖਾਂਦੇ ਨੇ, ਪਰ ਉਹ ਸਟੇਬਲ ਚਾਹੀਦੇ ਨੇ। ਹੁਣ ਕੋਈ ਨਵੀਂ ਗੋਲੀ ਲੱਗੀ ਹੈ, ਉਹ ਸਟੇਬਲ ਨਹੀਂ ਹੈਗੀ, ਕਿਉਂਕਿ ਨਵੀਂ ਗੋਲੀ ਦਾ ਪਤਾ ਨਹੀਂ ਵੀ ਹੁਣ ਕੰਮ ਕਰੂਗੀ ਨਹੀਂ ਕਰੂਗੀ। ਇੱਕ ਹੈ ਵੀ ਅਸੀਂ ਕਦੀ ਕਦੀ ਲੈਂਦੇ ਹਾਂ, ਫਿਰ ਕੰਪਨੀ ਕਹਿੰਦੀ ਜੇ ਤੁਸੀਂ ਕਦੀ ਕਦੀ ਲੈਂਦੇ ਹੋ ਤਾਂ ਤੁਸੀਂ ਆਪ ਦਾ ਖਿਆਲ ਆਪ ਨਹੀਂ ਰੱਖਦੇ, ਅਸੀਂ ਤੁਹਾਡੀ ਕਵਰੇਜ ਕਾਹਤੋਂ ਦਈਏ? ਇਸ ਕਰਕੇ ਹੈ ਵੀ ਜਿਹੜੀ ਸਟੇਬਿਲਿਟੀ ਪੀਰੀਅਡ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਕੋਈ ਚੀਜ਼ ਹੋਣ ਤੋਂ ਬਾਅਦ ਕਈ ਕੰਪਨੀਆਂ ਕਹਿੰਦੀਆਂ 90 ਦਿਨਾਂ ਦਾ ਵੇਟਿੰਗ ਚਾਹੀਦੀ ਹੈ, ਕੋਈ ਕੰਪਨੀਆਂ ਕਹਿੰਦੀਆਂ 120 ਦਿਨਾਂ ਦਾ, ਕਈ 180, ਕੋਈ ਸਾਲ ਤੱਕ ਵੇਟਿੰਗ ਪੀਰੀਅਡ ਮੰਗਦੀਆਂ ਨੇ। ਹੁਣ ਇਹ ਵੀ ਜੇ ਵੇਟਿੰਗ ਪੀਰੀਅਡ ਸਾਲ ਦਾ ਨਹੀਂ ਮੈਚ ਕੀਤਾ, ਅਸੀਂ ਪਾਲਿਸੀ ਲੈ ਲਈ, ਫਿਰ ਉਹ ਪਾਲਿਸੀ ਸਾਡੀ ਡਿਕਲਾਈਨ ਹੋ ਜਾਊਗੀ। ਇਸ ਕਰਕੇ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਮਾਰੀ ਦਾ ਸਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਕਿਹੜੀ ਗੋਲੀ ਲੈਂਦੇ, ਪਰ ਸਟੇਬਿਲਿਟੀ ਪੀਰੀਅਡ ਵੀ ਕਿੰਨੇ ਚਿਰ ਤੋਂ ਸਟੇਬਲ ਨੇ ਉਹੀ ਗੋਲੀ 'ਤੇ।
ਤੇ ਥਿੰਦ ਸਾਹਿਬ, ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ? ਕਈ ਵਾਰੀ ਪੇਰੈਂਟਸ ਆਉਂਦੇ ਨੇ ਜਾਂ ਪਿੱਛੇ ਕੋਈ ਜਾਣਾ ਪੈਂਦਾ ਗਾ, ਤਾਂ ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ ਜਾਂ ਫਿਰ ਜੇ ਕਿਸੇ ਨੇ ਸਾਲ ਦੀ ਇੰਸ਼ੋਰੈਂਸ ਲਈ ਹੈ ਤਾਂ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਹਾਂਜੀ, ਬਿਲਕੁਲ ਦੋਵੇਂ ਆਪਸ਼ਨਾਂ ਅਵੇਲੇਬਲ ਹੈਗੀਆਂ CRC ਵੱਲੋਂ। ਇਹਦਾ ਇਹ ਨਹੀਂ ਮਤਲਬ ਵੀ ਤੁਸੀਂ ਮੰਥਲੀ ਪੇਮੈਂਟ ਹੈ ਅਤੇ ਤੁਸੀਂ ਸਾਲ ਦੀ ਵੀ ਕਰਾਉਣੀ ਪੈਣੀ ਹੈ। ਬਿਲਕੁਲ, ਹੁਣ ਕਈ ਵਾਰੀ ਪੇਰੈਂਟਸ ਆਉਂਦੇ ਨੇ, ਬਜਟ ਵੱਧ ਜਾਂਦਾ, ਹੁਣ ਕ੍ਰੈਡਿਟ ਕਾਰਡ ਸਾਨੂੰ ਪਤਾ ਸਾਡੇ ਬਾਹਲੇ ਵੀ ਖਰਚ, ਆਪਦੇ ਵੀ ਖਰਚੇ ਹੈਗੇ ਨੇ, ਮੰਥਲੀ ਪੇਮੈਂਟ ਨਾਲ ਵੀ ਕਰਾ ਸਕਦੇ ਹਾਂ। ਮੰਥਲੀ ਪੇਮੈਂਟ ਨਾਲ ਵੀ ਜਿੰਨਾ ਚਿਰ ਉਹ ਰਹਿੰਦੇ ਨੇ ਉਨਾ ਚਿਰ ਮੰਥਲੀ ਕਿਸ਼ਤਾਂ ਜਾਈ ਜਾਣਗੀਆਂ, ਜਦੋਂ ਵਾਪਸ ਉੱਠ ਜਾਂਦੇ ਨੇ ਉਹ ਕਿਸ਼ਤਾਂ ਬੰਦ ਹੋ ਜਾਣਗੀਆਂ। ਕਈ ਕੰਪਨੀਆਂ ਹੈਗੀਆਂ ਜੇ ਕਲੇਮ ਆ ਜਾਂਦਾ ਕਿਸ਼ਤਾਂ ਫਿਰ ਵੀ ਸਾਨੂੰ ਦੇਣੀਆਂ ਪੈਂਦੀਆਂ, ਕਿਉਂਕਿ ਅਸੀਂ ਕਲੇਮ ਲੈਣਾ ਆ।
ਕਈ ਕੰਪਨੀਆਂ 'ਚ ਜੇ ਤੁਸੀਂ ਜਦੋਂ ਚਲੇ ਗਏ, ਭਾਵੇਂ ਕਲੇਮ ਵੀ ਹੈਗਾ, ਤੁਹਾਡੀ ਅਗਲੀਆਂ ਮੂਹਰਲੀਆਂ ਕਿਸ਼ਤਾਂ ਨਹੀਂ ਜਾਂਦੀਆਂ। ਪਰ ਹੁਣ ਜੇ ਸਾਲ ਦੀ ਕਿਸ਼ਤ ਇਕੱਠੀ ਦਿੱਤੀ ਹੋਈ ਹੈ, ਸੇਮ ਸਿਚੁਏਸ਼ਨ ਉਹਦੇ 'ਚ ਵੀ ਆ ਜਾਂਦੀ। ਕਈ ਵਾਰੀ ਕਈ ਕੰਪਨੀਆਂ ਕਹਿੰਦੀਆਂ ਵੀ ਜੇ ਕਲੇਮ ਆ ਗਿਆ, ਜੇ ਕਲੇਮ ਲੈਣਾ ਸੀ ਪੈਸੇ ਨਹੀਂ ਮੋੜਨੇ। ਪਰ ਇਹ ਹੈ ਵੀ ਜੇ ਕਈ ਕੰਪਨੀਆਂ 'ਚ ਉੱਦਾਂ ਹੀ ਚਲੇ ਜਾਂਦੇ, ਕਲੇਮ ਨਹੀਂ ਹੈਗਾ, ਤਾਂ ਬਿਲਕੁਲ ਜੇ 6 ਮਹੀਨੇ ਰਹੇ, 6 ਮਹੀਨਿਆਂ ਦੇ ਪੈਸੇ ਸਾਨੂੰ ਵਾਪਸ ਮੁੜ ਜਾਣੇ ਜੀ।
ਤੇ ਜਿਹੜਾ ਸਪੈਸ਼ਲ ਹੈ ਇਹ ਕਦੋਂ ਤੱਕ ਹੈ ਤੇ ਉਹਦੇ ਬਾਰੇ ਜਾਣਕਾਰੀ ਇੱਕ ਵਾਰੀ ਫਿਰ ਦਿਓ ਜੀ।
ਹਾਂਜੀ ਬਿਲਕੁਲ, ਹੁਣ ਜੇ ਸਭ ਨਾਲੋਂ ਵਧੀਆ ਢੁਕਵਾਂ ਸਮਾਂ ਹੈਗਾ, ਕਿਸੇ ਨੇ ਹੁਣ ਸੁਪਰ ਵੀਜ਼ਾ ਇੰਸ਼ੋਰੈਂਸ ਲੈਣੀ ਹੈ, ਕੋਈ ਵੀ ਪੇਰੈਂਟਸ ਦੀ ਏਜ ਹੈਗੀ, ਕੋਈ ਵੀ ਹੈਲਥ ਕੰਡੀਸ਼ਨ ਹੈਗੀ ਹੈ, ਸਾਰਿਆਂ ਵਾਸਤੇ ਸਪੈਸ਼ਲ ਹੈਗਾ। ਇਹ ਲਿਮਿਟਡ ਟਾਈਮ ਵਾਸਤੇ ਵਿਸਾਖੀ ਨੈਕਸਟ 30 ਡੇਜ਼ ਵਾਸਤੇ ਆਪਣੇ ਕੋਲ ਪ੍ਰਮੋਸ਼ਨ ਹੈਗੀ ਹੈ, ਕਿਉਂਕਿ ਹਮੇਸ਼ਾ ਹੀ ਆਪਾਂ ਕਮਿਊਨਿਟੀ ਵਾਸਤੇ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ। ਸਪੈਸ਼ਲੀ ਜਦੋਂ ਇੰਸ਼ੋਰੈਂਸ ਕੰਪਨੀਆਂ ਡਿਸਕਾਊਂਟ ਦੀ ਆਪਾਂ ਗੱਲ ਕਰਦੇ, ਇੰਸ਼ੋਰੈਂਸ ਕੰਪਨੀਆਂ ਡਿਸਕਾਊਂਟ ਨਹੀਂ ਦਿੰਦੀਆਂ, ਤੇ ਹੁਣ ਆਪਾਂ ਉਹ ਲੈ ਕੇ ਆਏ ਹਾਂ ਆਪਣੀ ਕਮਿਊਨਿਟੀ ਵਾਸਤੇ। ਨਾਲੇ ਧੰਨਵਾਦ ਕਰਦੇ ਕਮਿਊਨਿਟੀ ਨੂੰ ਮੈਨੂੰ million dollar round table award ਚੌਥੀ ਵਾਰੀ ਦਿਵਾਉਣ ਵਾਸਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਪੋਸੀਬਲ ਨਹੀਂ ਸੀਗਾ ਕਿਉਂਕਿ ਲਾਸਟ 14 ਸਾਲਾਂ ਤੋਂ ਤੁਹਾਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਤੁਸੀਂ ਸਾਡੇ 'ਤੇ ਭਰੋਸਾ ਟਰਸਟ ਕਰਦੇ ਹੋ, ਤਾਂ ਹੀ ਅਸੀਂ ਵਧੀਆ ਤੋਂ ਵਧੀਆ ਜਿਹੜੇ ਇੰਸ਼ੋਰੈਂਸ ਦੇ ਪ੍ਰੋਡਕਟ ਲੈ ਕੇ ਆਉਂਦੇ ਹਾਂ, ਜਿਹੜੀਆਂ ਆਪਣੀ ਆਪਣੀ ਕਮਿਊਨਿਟੀ ਵਾਸਤੇ ਵਧੀਆ। ਇਹੀ ਅੱਧੇ ਅਸੀਂ ਡੀਲ ਕਰਦੇ ਹਾਂ ਕਿਉਂਕਿ ਅਸੀਂ ਪਰਿਵਾਰ ਨਾਲ, ਜਿੱਦਾਂ ਵੱਡੇ ਪਰਿਵਾਰ ਨਾਲ ਡੀਲ ਕਰ ਰਹੇ ਹਾਂ। ਅਤੇ ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੋਇਆ, ਸੁਪਰ ਵੀਜ਼ੇ 'ਤੇ ਹੁਣ ਸਪੈਸ਼ਲ ਹੈਗੀ ਹੈ। ਕੋਈ ਵੀ ਪੇਰੈਂਟਸ ਦੀ ਏਜ, ਸਾਨੂੰ ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਸਾਨੂੰ ਉਹਨਾਂ ਦੀ ਸਿਹਤ ਬਾਰੇ ਦੱਸ ਕੇ ਅਤੇ ਵਧੀਆ ਜਿਹੜੀ ਪਾਲਿਸੀ ਦੀ ਚੋਣ ਅਸੀਂ ਕਰ ਸਕਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ ਸੁਪਰ ਵੀਜ਼ਾ ਇੰਸ਼ੋਰੈਂਸ ਦੇ ਲਈ ਥਿੰਦ ਸਾਹਿਬ ਨੇ ਸਾਨੂੰ ਜਾਣਕਾਰੀ ਜਿਹੜੀ ਉਹ ਦਿੱਤੀ ਹੈ। ਤਾਂ ਥਿੰਕ ਇੰਸ਼ੋਰੈਂਸ ਕਮਿਊਨਿਟੀ ਦਾ ਇੱਕ ਭਰੋਸੇਯੋਗ ਨਾਮ ਹੈ, ਹਮੇਸ਼ਾ ਸਹੀ ਤੇ ਸਟੀਕ ਜਾਣਕਾਰੀ ਮੁਹੱਈਆ ਕਰਵਾਉਂਦੇ ਨੇ। ਸੋ ਤੁਸੀਂ ਸੰਪਰਕ ਜ਼ਰੂਰ ਕਰੋ, ਕਿਉਂਕਿ ਸੁਪਰ ਵੀਜ਼ਾ ਇੰਸ਼ੋਰੈਂਸ ਤੇ ਸਪੈਸ਼ਲ ਹੁਣ ਲੱਗਿਆ ਹੋਇਆ ਤੇ ਇਸ ਮੌਕੇ ਦਾ ਲਾਹਾ ਸਾਨੂੰ ਜ਼ਰੂਰ ਖੱਟਣਾ ਚਾਹੀਦਾ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, ਸਰੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰਾਂ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਵੀ 28 ਅਪ੍ਰੈਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਫੈਡਰਲ ਚੋਣਾਂ ਨੇ ਸਾਰੇ ਕੈਨੇਡਾ ਦੇ ਵਿੱਚ, ਔਰ ਉੱਥੇ ਜਿਹੜੇ ਲੀਡਰ ਨੇ ਉਹ ਦੇਸ਼ ਦੇ ਵੱਖਰੇ ਵੱਖਰੇ ਹਿੱਸਿਆਂ ਵਿੱਚ ਜਾ ਰਹੇ ਨੇ, ਲੋਕਾਂ ਨੂੰ ਕਨਵਿੰਸ ਕਰ ਰਹੇ ਨੇ। ਤੇ ਮਾਰਕ ਕਾਰਨੀ ਹੋਰੀ ਜਿਹੜੇ ਜੀ ਉਹ ਅਲਬਰਟਾ ਦੇ ਸ਼ਹਿਰ ਕੈਲਗਰੀ ਵਿੱਚ ਆਏ ਹੋਏ ਸੀ, ਜਿੱਥੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ। ਉਹ ਕਹਿੰਦੇ ਵੀ ਅਸੀਂ ਇਹ ਜਿਹੜਾ ਕੈਨੇਡਾ ਆ ਨਾ, ਇਹਨੂੰ ਸੁਪਰ ਐਨਰਜੀ ਸੈਂਟਰ ਬਣਾ ਦੇਣਾ ਆ। ਉਹਦੇ 'ਚ ਉਹਨਾਂ ਨੇ ਜਿਹੜੀ ਗੱਲ ਆਖੀ ਆ ਵੀ ਜਿਹੜੇ ਹੈ ਨੇ ਦੂਸਰੇ CPC ਦੇ ਆਗੂ ਪੋਲੀਐਫ ਹੋਰੀ, ਉਹਨਾਂ ਨੇ ਕਹਿ ਦਿੱਤਾ ਜੀ ਵੀ ਅਸੀਂ ਵੀ ਇੱਦਾਂ ਦਾ ਇੱਕ ਵੱਖਰਾ ਜਿਹੜਾ ਉਹ ਦਫ਼ਤਰ ਵੀ ਕਾਇਮ ਕਰ ਦਿਆਂਗੇ ਅਪਰੂਵਲ ਦੇਣ ਵਾਲਾ, ਔਰ ਉਹ ਕਹਿੰਦੇ ਅਸੀਂ ਸਾਲ 6 ਮਹੀਨੇ ਜਾਂ ਸਾਲ ਦੇ ਅੰਦਰ ਅੰਦਰ ਜਿਹੜੀਆਂ ਜੀ ਅਪਰੂਵਲਸ ਦੇ ਦਿਆ ਕਰਾਂਗੇ। ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈ ਜੀ ਅਲਬਰਟਾ ਦੇ ਵਿੱਚ ਹੋ ਰਹੀ ਆ। ਔਰ ਨਾਲ ਦੀ ਨਾਲ ਇਹ ਵੀ ਆ ਗੱਲ ਆ ਰਹੀ ਕਿ ਜਿਵੇਂ ਨਾ ਬਾਹਰਲੇ ਦੇਸ਼ਾਂ ਦਾ ਪ੍ਰਭਾਵ ਸਾਡੀ ਇਲੈਕਸ਼ਨ ਤੇ ਨਾ ਪਵੇ, ਉਹਦੇ ਲਈ ਵੀ ਜਿੱਦਾਂ ਨਾ ਔਨ ਗਾਰਡ ਆ ਫॉर ਡਿਜੀਟਲ ਜਿਹੜਾ ਸਾਨੂੰ ਹੋਣਾ ਪੈਣਾ, ਕਿਉਂਕਿ ਬਾਹਰਲੇ ਦੇਸ਼ਾਂ ਤੋਂ, ਚਾਹੇ ਉਹ ਵੱਖਰੇ ਵੱਖਰੇ ਦੇਸ਼ ਆ ਜੀ, ਜਿਹੜੇ ਅੰਦਰ ਇੱਥੇ ਆ ਕੇ ਆਪਣਾ ਪ੍ਰਭਾਵ ਪਾ ਸਕਦੇ ਨੇ ਲੋਕਾਂ ਦੇ ਕੰਪਿਊਟਰਾਂ ਰਾਹੀਂ, ਫੇਸਬੁੱਕ, ਸੋਸ਼ਲ ਮੀਡੀਆ ਰਾਹੀਂ। ਸੋ ਉਹਦੇ ਲਈ ਵੀ ਕਾਫੀ ਚਤੰਤਰ ਨੇ ਜਿਹੜੀ RCMP ਹੈ ਤੇ ਹੋਰ ਜਿਹੜੇ ਅਦਾਰੇ ਹੈਗੇ ਆ ਜੀ। ਦੂਸਰੀ ਇੱਕ ਖਬਰ ਇੱਥੋਂ ਇਹ ਆ ਰਹੀ ਹੈ ਕਿ ਦੋ ਅਲਬਰਟਾ ਦੇ RCMP officers ਜਿਹੜੇ ਆ, ਉਹਨਾਂ ਨੂੰ ਚਾਰਜ ਕਰ ਲਿਆ ਗਿਆ ਆ ਡੇਂਜਰਸ ਡਰਾਈਵਿੰਗ ਲਈ। ਜੀ ਹਾਂ, ਇਹ ਚਾਰਜ ਕੀਤਾ Alberta Serious Incident Response Team ਨੇ। ਇਹ ਗੱਲਬਾਤ ਹੈਗੀ ਹੈ ਜੀ ਮਾਰਚ 5 2020 ਦੀ, ਜਦੋਂ ਇਹਨਾਂ ਬਾਰੇ ਕਿਹਾ ਗਿਆ ਸੀਗਾ ਵੀ ਇਸ ਤਰ੍ਹਾਂ ਤੇਜ਼ ਸਪੀਡ ਤੇ ਇਹਨਾਂ ਦੀਆਂ ਗੱਡੀਆਂ ਜਾ ਰਹੀਆਂ ਸੀ ਜਾਂ ਡੇਂਜਰਸ ਡਰਾਈਵਿੰਗ ਸੀ। ਇਹਨਾਂ ਨੂੰ ਉਸ ਵੇਲੇ ਨੋਟ ਕਰ ਲਈ ਗਈ, ਪਰ ਉਦੋਂ ਚਾਰਜ ਨਹੀਂ ਸੀ ਲਾਏ ਗਏ ਤੇ ਉਹ ਜਿਹੜੇ ਗੱਲਬਾਤ ਸੀ ਜੀ ਹਵਾਲੇ ਕਰ ਦਿੱਤੀ ਗਈ ਸੀ ਸਰਕਾਰੀ ਵਕੀਲਾਂ ਦੇ ਕਿ ਉਹ ਇਹਦੇ ਤੇ ਗਾਂਹ ਕੇਸ ਨੂੰ ਪ੍ਰੋਸੀਡ ਕਰਨ। ਤੇ ਹੁਣ ਉਹਨਾਂ ਦੋ ਵਿਅਕਤੀਆਂ ਨੂੰ ਚਾਰਜ ਕਰ ਲਿਆ ਗਿਆ ਜੀ ਵੀ ਉਹ ਸਪਰੂਸ ਗਰੋਵ ਦੇ ਨੇੜੇ ਤੇੜੇ ਜਿਹੜਾ ਡੇਂਜਰਸ ਡਰਾਈਵਿੰਗ ਸੀ ਉਹ ਕਰ ਰਹੇ ਸੀਗੇ। ਅਪ੍ਰੈਲ 7 ਵਾਲੇ ਦਿਨ ਇਹ ਜੀ ਡੈਬਰਾ ਐਨ ਵਾਸ਼ ਤੇ ਕਾਂਸਟੇਬਲ ਡੋਰੀਅਨ ਟੂਜ਼, ਇਹਨਾਂ ਦੋਨਾਂ ਨੂੰ ਚਾਰਜ ਕੀਤਾ ਗਿਆ। ਔਰ ਹੁਣ ਜਿਹੜਾ ਹੈਗਾ ਉਹ ਗਾਂਹ ਸਟੋਨੀ ਪਲੇਨ ਕੋਰਟ ਦੇ ਵਿੱਚ ਮਈ 21 ਨੂੰ ਫੇਰ ਹਾਜ਼ਰ ਹੋਣਗੇ। ਇੱਕ ਵਿਅਕਤੀ ਸ਼ੇਰਵੁੱਡ ਪਾਰਕ ਦੇ ਵਿੱਚ ਜਿਹੜਾ ਜੀ ਉਹਨੂੰ ਚਾਰਜ ਕੀਤਾ ਗਿਆ RCMP ਵੱਲੋਂ। ਉਹ ਕਾਰਨ ਇਹ ਹੋਇਆ ਜੀ ਵੀ ਦੇਖੋ, ਜਦੋਂ ਕੋਈ ਕਮਿਊਨਿਟੀ ਕਿਸੇ ਦਾ ਸਤਿਕਾਰ ਵਜੋਂ ਬੁੱਤ ਲਾਉਂਦੀ ਆ ਤੇ ਉਹਨਾਂ ਨੂੰ ਫਿਰ ਦੁੱਖ ਤਕਲੀਫ ਹੁੰਦੀ ਹੈ ਜਦੋਂ ਕੋਈ ਵਿਅਕਤੀ ਉਸ ਬੁੱਤ ਨੂੰ ਜਾ ਕੇ ਤੋੜਦਾ ਆ ਜਾਂ ਉਹਨੂੰ ਡੀਫੇਸ ਕਰਦਾ ਆ। ਇਸੇ ਤਰ੍ਹਾਂ ਦੀ ਗੱਲ ਸ਼ੇਰਵੁੱਡ ਪਾਰਕ ਦੇ ਵਿੱਚ ਹੋਈ ਜੀ ਕਿ ਮਾਰਚ 21 ਨੂੰ ਰਾਤ 10:30 ਵਜੇ ਦੇ ਕਰੀਬ ਸਟ੍ਰੈਥਕੋਨਾ ਕਾਉਂਟੀ ਦੀ RCMP ਜਾਂ ਉਹਨਾਂ ਨੂੰ ਐਮਰਜੈਂਸੀ ਕਰੂ ਭੇਜਣਾ ਪਿਆ। ਜਾ ਕੇ ਕੀ ਦੇਖਦੇ ਆ ਕਿ ਇੱਕ ਬੁੱਤ ਜਿਹੜਾ ਲੱਗਾ ਹੋਇਆ ਸੀਗਾ ਐਥਾਬੈਸਕਨ ਐਵਨਿਊ ਤੇ ਬ੍ਰੌਡਮੋਰ ਬੁਲੇਵਾਰਡ ਦੇ ਉੱਤੇ ਸ਼ੇਰਵੁੱਡ ਪਾਰਕ 'ਚ, ਉਸ ਬੁੱਤ ਨੂੰ ਅੱਗ ਲਾਈ ਹੋਈ ਸੀ। ਔਰ ਉਹ ਬੁੱਤ ਸੀ ਜੀ ਸੈਮ ਸਟੀਲ ਮੈਮੋਰੀਅਲ ਸਟੈਚੂ। ਇਹ ਇੱਕ ਕੀ ਕਹਿੰਦੇ ਫੌਜੀ ਦਾ ਸੀਗਾ ਜੀ ਲੱਗਾ ਹੋਇਆ ਬੁੱਤ, ਜਿਹਨੂੰ ਉਹਨਾਂ ਨੇ ਅੱਗ ਲਾ ਕੇ ਤਬਾਹ ਕਰ ਦਿੱਤੀ। ਪਰ ਲੋਕਾਂ ਦੇ ਕੁਇਕ ਰਿਐਕਸ਼ਨ ਦੇ ਨਾਲ RCMP ਨੇ ਛੇਤੀ ਹੀ ਸਬੈਸਟੀਅਨ ਰੈਡਮੈਨ, 23 ਸਾਲਾਂ ਦਾ, ਜਿਹੜਾ ਸ਼ੇਰਵੁੱਡ ਪਾਰਕ ਦਾ ਰਹਿਣ ਵਾਲਾ ਸੀ, ਉਹਨੂੰ ਚਾਰਜ ਕਰ ਲਿਆ ਗਿਆ ਆ ਤੇ ਹੁਣ ਉਹ ਗਾਂਹ ਕੋਰਟ ਕਚਹਿਰੀ ਵਿੱਚ ਪੇਸ਼ ਹੋਵੇਗਾ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।